ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਬਰਾਂ ਦੇ ਸਿਲਸਿਲੇ ਨੂੰ ਤੋਰਦੇ ਹਾਂ ਅੱਗੇ। ਗੋਇੰਦਵਾਲ ਸਾਹਿਬ ਜੇਲ੍ਹ ਗੈਂਗਵਾਰ ਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਆ ਰਹੀ ਹੈ। ਦੋ ਹੋਰ ਜ਼ਖਮੀ ਗੈਂਗਸਟਰਾਂ ਨੂੰ ਹਸਪਤਾਲ ਲਿਆਂਦਾ ਗਿਆ। ਮਨਪ੍ਰੀਤ ਭਾਊ ਤੇ ਅਰਸ਼ਦ ਖਾਨ ਨੂੰ ਤਰਨਤਾਰਨ ਦੇ ਹਸਪਤਾਲ ਲਿਆਂਦਾ ਗਿਆ। ਦੋਹਾਂ ਦੀ ਹਾਲਤ ਗੰਭੀਰ ਵੇਖਦੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਦੋ ਮ੍ਰਿਤਕ ਗੈਂਗਸਟਰਾਂ ਦੀਆਂ ਲਾਸ਼ਾਂ ਹਸਪਤਾਲ ਮੋਰਚਰੀ ਦੇ ਵਿੱਚ ਰੱਖੀਆਂ ਗਈਆਂ ਨੇ। ਸਵੇਰੇ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਪਰਿਵਾਰਕ ਮੈਂਬਰਾਂ ਨੂੰ ਸੌਂਪੀਆਂ ਜਾਣਗੀਆਂ। ਦੱਸ ਦਈਏ ਕਿ ਜ਼ਖਮੀ ਗੈਂਗਸਟਰ ਕੇਸ਼ਵ ਨੂੰ ਵੀ ਅੰਮ੍ਰਿਤਸਰ ਹੀ ਰੈਫਰ ਕੀਤਾ ਗਿਆ। ਸੋ ਲਗਾਤਾਰ ਇਸ ਮਾਮਲੇ ਦੇ ਵਿੱਚ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਸਿਰਫ ਤਿੰਨ ਗੈਂਗਸਟਰ ਹੀ ਜਿਹੜੇ ਨੇ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਦੋ ਦਾ ਕਤਲ ਹੋ ਚੁੱਕਿਆ, ਦੋ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਕੇਸ਼ਵ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਪਰ ਹੁਣ ਦੱਸਿਆ ਜਾ ਰਿਹਾ ਦੋ ਹੋਰ ਜ਼ਖਮੀ ਗੈਂਗਸਟਰਾਂ ਨੂੰ ਹਸਪਤਾਲ ਲਿਆਂਦਾ ਗਿਆ। ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਨੂੰ ਤਰਨਤਾਰਨ ਦੇ ਹਸਪਤਾਲ ਲਿਆਂਦਾ ਗਿਆ ਸੀ, ਜਿੱਥੋਂ ਉਹਨਾਂ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਮਨਪ੍ਰੀਤ ਭਾਊ ਤੇ ਅਰਸ਼ਦ ਖਾਨ, ਜੀ ਹਾਂ, ਇਹ ਵੀ ਦੋ ਵੱਡੇ ਗੈਂਗਸਟਰ ਸਮਝੇ ਜਾਂਦੇ ਨੇ। ਮਨਪ੍ਰੀਤ ਭਾਊ ਦਾ ਨਾਮ ਵੀ ਤੁਸੀਂ ਸੁਣਿਆ ਹੋਣਾ, ਮੂਸੇਵਾਲਾ ਕਤਲਕਾਂਡ ਮਾਮਲੇ ਦੇ ਵਿੱਚ ਵੀ ਕਈ ਵਾਰ ਨਾਮ ਉਛਲਿਆ ਮਨਪ੍ਰੀਤ ਭਾਊ ਦਾ। ਸੋ ਹੁਣ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ, ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਨੂੰ ਤਰਨਤਾਰਨ ਦੇ ਹਸਪਤਾਲ ਲਿਆਂਦਾ ਗਿਆ। ਦੋਹਾਂ ਦੀ ਹਾਲਤ ਗੰਭੀਰ ਵੇਖਦਿਆਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਦਕਿ ਦੋ ਮ੍ਰਿਤਕ ਦੇਹਾਂ ਫਿਲਹਾਲ ਹਸਪਤਾਲ 'ਚ ਰੱਖੀਆਂ ਗਈਆਂ, ਹਸਪਤਾਲ ਦੀ ਮੋਰਚਰੀ 'ਚ ਰੱਖੀਆਂ ਗਈਆਂ। ਜਿਹੜੇ ਦੋ ਗੈਂਗਸਟਰ ਮਾਰੇ ਗਏ ਸੀ, ਉਹਨਾਂ ਦੀਆਂ ਲਾਸ਼ਾਂ ਹਲੇ ਪੋਸਟਮਾਰਟਮ ਦੇ ਲਈ ਜਾਣਗੀਆਂ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੌਂਪੀਆਂ ਜਾਣਗੀਆਂ। ਸੋ ਲਗਾਤਾਰ ਦੱਸਿਆ ਜਾ ਰਿਹਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਹਸਪਤਾਲ ਲਿਆਂਦਾ ਜਾ ਰਿਹਾ ਹੈ। ਫਿਲਹਾਲ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਪਾ ਰਹੇ ਹੋ, ਸਿਰ ਤੇ ਗੰਭੀਰ ਸੱਟਾਂ ਵੱਜੀਆਂ ਨੇ ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਦੇ। ਇਹਨਾਂ ਦੋਹਾਂ ਦੀ ਵੀ ਹਾਲਤ ਗੰਭੀਰ ਵੇਖਦਿਆਂ ਅੰਮ੍ਰਿਤਸਰ ਦੇ ਲਈ ਰੈਫਰ ਕਰ ਦਿੱਤਾ ਗਿਆ। ਪੁਲਿਸ ਦਾ ਸਖਤ ਪਹਿਰਾ ਆਲੇ ਦੁਆਲੇ ਵਿਖਾਈ ਦੇ ਰਿਹਾ ਹੈ ਤੇ ਸਿਰ ਦੇ ਉੱਪਰ ਪੱਟੀਆਂ ਬੰਨੀਆਂ ਵਿਖਾਈ ਦਿੰਦੀਆਂ ਨੇ। ਇੱਕ ਗੈਂਗਸਟਰ ਸਟ੍ਰੈਚਰ ਦੇ ਉੱਪਰ ਪਿਆ ਹੋਇਆ ਹੈ। ਅਰਸ਼ਦ ਖਾਨ ਅਤੇ ਮਨਪ੍ਰੀਤ ਭਾਊ, ਇਹਨਾਂ ਨੂੰ ਇਸ ਵੇਲੇ ਅੰਮ੍ਰਿਤਸਰ ਦੇ ਲਈ ਰੈਫਰ ਕਰ ਦਿੱਤਾ ਗਿਆ।
ਇੰਜਰਡ ਹੈ ਸੀਰੀਅਸ, ਜਿਹੜਾ ਆਪਾਂ ਲੈ ਕੇ ਜਾ ਰਹੇ ਤੁਹਾਨੂੰ ਪਲੀਜ਼, ਉਹ ਸੀਰੀਅਸ ਇੰਜਰਡ, ਦੋ ਇੰਜਰਡ ਲੈ ਕੇ ਜਾ ਰਹੇ। ਇਹ ਵੀ ਜੇਲ੍ਹ ਚ ਕੈਦੀ ਹੈ। ਅਲੱਗ ਅਲੱਗ ਡਾਕਟਰ ਸਾਹਿਬ ਦਾ ਦੱਸ ਦਿਓ ਨਾਮ, ਡਾਕਟਰ ਦਾ ਦੱਸ ਦਿਓ ਪਲੀਜ਼। ਹੁਣ ਐਂਬੂਲੈਂਸ ਜਾਣ ਦਿਓ।
ਤੇ ਪੁਲਿਸ ਦਾ ਬਿਆਨ ਤੁਸੀਂ ਸੁਣਿਆ ਹੈ, ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਇਹ ਮੁਲਜ਼ਮ ਹੈ ਗੈਂਗਸਟਰ, ਜਿਨ੍ਹਾਂ ਦੀ ਜੇਲ੍ਹਾਂ ਦੇ ਵਿੱਚ ਭਿੜੰਤ ਹੋਈ। ਸਾਡੇ ਨਾਲ ਸਾਡੇ ਸਹਿਯੋਗੀ ਪਵਨ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ ਹੋਰ ਅਪਡੇਟ ਦੇਣ ਦੇ ਲਈ। ਪਵਨ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਕੀ ਕੁਝ ਅਪਡੇਟ ਆ ਰਹੀ ਹੈ, ਕਿੰਨੇ ਕੁ ਹੋਰ ਜ਼ਖਮੀ ਗੈਂਗਸਟਰ ਬਾਹਰ ਲਿਆਂਦੇ ਜਾ ਰਹੇ ਨੇ, ਕਿੰਨੇ ਕੁ ਹੋਰ ਆ ਸਕਦੇ ਨੇ, ਕੀ ਹੈ ਅਪਡੇਟ, ਕਿੰਨੇ ਕੁ ਫੱਟੜ ਹੋਏ ਨੇ ਅੱਜ ਦੀ ਗੈਂਗਵਾਰ ਦੇ ਵਿੱਚ?
ਜੀ, ਇਹ ਹੁਣ ਤੱਕ ਇਹੀ ਦੱਸਿਆ ਜਾ ਰਿਹਾ ਕਿ ਇਸ ਗੈਂਗਵਾਰ ਦੇ ਵਿੱਚ ਜਿਹੜੇ ਆਪਣੇ ਪੰਜ ਲੋਕ ਜਿਹੜੇ ਜ਼ਖਮੀ ਹੋਏ ਸਨ, ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਜਿਹੜੇ ਗੈਂਗਸਟਰ ਹੈਗੇ ਨੇ ਉਹਨਾਂ ਨੂੰ ਇੱਥੇ ਗੰਭੀਰ ਹਾਲਤ ਨੂੰ ਦੇਖਦਿਆਂ ਤਰਨਤਾਰਨ ਹਸਪੀਟਲ ਤੋਂ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਕੇਸ਼ਵ ਤੇ ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਸ਼ਾਮਲ ਹਨ।
ਜੀ, ਨਜ਼ਰ ਬਣਾਏ ਰੱਖੋ ਪਵਨ, ਇਸ ਵੱਡੀ ਖਬਰ ਦੇ ਉੱਪਰ ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਮਨਪ੍ਰੀਤ ਪਾਉ ਤੇ ਅਰਸ਼ਦ ਖਾਨ ਨੂੰ ਅੰਮ੍ਰਿਤਸਰ ਦੇ ਲਈ ਰੈਫਰ ਕੀਤਾ ਗਿਆ ਹੈ। ਦੋਵਾਂ ਦੀ ਹਾਲਤ ਸੀਰੀਅਸ ਦੱਸੀ ਜਾ ਰਹੀ ਹੈ। ਤੇ ਸੀਬੀਆਈ ਵੱਲੋਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਹੁਣ ਪ੍ਰੈਸ ਕਾਨਫਰੰਸ ਦਾ ਦੌਰ ਸ਼ੁਰੂ ਹੋ ਰਿਹਾ ਹੈ। ਆਤਿਸ਼ੀ Aam Aadmi Party ਦੇ ਐਮਐਲਏ ਮਨੀਸ਼ ਸਿਸੋਦੀਆ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ।
जो शिक्षा में काम किया, Aam Aadmi Party ने जो स्वास्थ्य में काम किया, आज उसका जो डंका पूरी देश में, पूरी दुनिया में बज रहा है, आज दिल्ली के बच्चों को एक अच्छा भविष्य देने का खामियाजा मनीष सिसोदिया भुगत रहे हैं। आज भारतीय जनता पार्टी को Aam Aadmi Party से, अरविंद केजरीवाल से, मनीष सिसोदिया से डर लगता है और यही कारण है कि भारतीय जनता पार्टी अपनी एजेंसीज को, सीबीआई को, ईडी को इस्तेमाल कर रही है कोशिश करने के लिए भी कि किसी तरह से Aam Aadmi Party को खत्म कर दिया जाए। लेकिन मैं भारतीय जनता पार्टी को यह कहना चाहूंगी कि आप Aam Aadmi Party पे कितने भी केस कर लीजिए, Aam Aadmi Party के कितने भी नेताओं को गिरफ्तार कर लीजिए, हम आपके झूठे केसेस से डरने वाले नहीं हैं, हम जेल से डरने वाले नहीं हैं, आप हमें फांसी पे टांग दो, हम उससे डरने वाले नहीं हैं। आज आपने एक मनीष सिसोदिया को गिरफ्तार किया है, उस गिरफ्तारी से 1000 मनीष सिसोदिया इस देश में पैदा होंगे जो इस देश के बच्चों को अच्छा भविष्य देने के लिए, इस देश की राजनीति सुधारने के लिए काम करेंगे। और मैं भारतीय जनता पार्टी को और प्रधानमंत्री नरेंद्र मोदी जी को ये याद दिलाना चाहूंगी कि आप दुनिया का इतिहास देखिए, आप देश का इतिहास देखिए, जब जब तानाशाही ने सत्य को दबाने की कोशिश करी है, तब सत्य के लिए लड़ने वाले और मजबूत हुए हैं और आगे बढ़े हैं। और आज मैं भारतीय जनता पार्टी को यह कहना चाहती हूं कि आज आपने दिल्ली के शिक्षा मंत्री मनीष सिसोदिया जी को गिरफ्तार किया है, पर आपकी इसी तानाशाही की वजह से, आपकी इस सत्य को दबाने की राजनीति की वजह से सत्य और मजबूत होगा और भारतीय
Aam Aadmi Party ਦੇ ਵਿਧਾਇਕ ਆਤਿਸ਼ੀ ਪ੍ਰੈਸ ਕਾਨਫਰੰਸ ਕਰਦੇ ਵਿਖਾਈ ਦੇ ਰਹੇ ਨੇ। ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਸੀਬੀਆਈ ਹੈੱਡਕੁਆਟਰ 'ਚ ਅੱਜ ਲੰਬਾ ਸਮਾਂ ਪੁੱਛਗਿੱਛ ਕੀਤੀ ਗਈ।
ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਸਿੱਧਾ ਰੁਖ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਇਸ ਵੇਲੇ ਜੁੜ ਚੁੱਕੇ ਨੇ ਹੋਰ ਅਪਡੇਟ ਦੇਣ ਦੇ ਲਈ। ਹਰਪ੍ਰੀਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਆਤਿਸ਼ੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਆਤਿਸ਼ੀ ਇਲਜ਼ਾਮ ਲਗਾ ਰਹੇ ਨੇ, Aam Aadmi Party ਇਲਜ਼ਾਮ ਲਾ ਰਹੀ ਹੈ ਕਿ ਫਸਾਇਆ ਗਿਆ ਮਨੀਸ਼ ਸਿਸੋਦੀਆ ਨੂੰ। ਕੀ ਕੁਝ ਹੁਣ ਮਾਹੌਲ ਬਣਦਾ ਵਿਖਾਈ ਦੇ ਰਿਹਾ ਹੈ? ਅਪਡੇਟ ਚਾਹਾਂਗੇ ਸੀਬੀਆਈ ਹੈੱਡਕੁਆਟਰ ਤੋਂ ਵੀ।
ਅਮਿਤ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਜੋ ਜਾਣਕਾਰੀ ਹੁਣੀ ਨਿਕਲ ਕੇ ਆ ਰਹੀ ਕਿ ਕੱਲ ਸਵੇਰੇ ਮਨੀਸ਼ ਸਿਸੋਦੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਇਹ ਇੱਕ ਵੱਡੀ ਚੀਜ਼ ਹੈ ਕਿ ਮਨੀਸ਼ ਸਿਸੋਦੀਆ ਨੂੰ ਹੁਣ ਕੋਰਟ ਪੇਸ਼ ਕੀਤਾ ਜਾਏਗਾ ਤਾਂ ਉਹਨਾਂ ਦੀ ਜ਼ਾਹਿਰ ਤੌਰ ਤੇ ਬੀਜੇਪੀ, ਮਾਫ ਕਰਨਾ, ਸੀਬੀਆਈ ਜਿਹੜੀ ਹੈ ਉਹ ਇਸ ਤੇ ਰਿਮਾਂਡ ਲਏਗੀ ਤੇ ਬੀਜੇਪੀ ਲਗਾਤਾਰ ਇਸ ਦੇ ਉੱਤੇ ਹਮਲਾਵਰ ਹੁੰਦੀ ਨਜ਼ਰ ਆ ਰਹੀ ਹੈ। ਉਹ ਅਸੀਂ ਲਗਾਤਾਰ ਜਿਹੜੇ ਰਿਐਕਸ਼ਨ ਸਾਡੇ ਦਰਸ਼ਕ ਦੇਖ ਵੀ ਰਹੇ ਨੇ, ਜਿਸ ਤਰੀਕੇ ਨਾਲ ਅਸੀਂ ਟੀਵੀ ਤੇ ਸੁਣਾ ਰਹੇ ਹਾਂ ਉਹਨਾਂ ਨੂੰ। ਆਤਿਸ਼ੀ ਨੇ ਹੁਣੀ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜਦੋਂ ਖੁਦ ਸਵੇਰੇ ਮਨੀਸ਼ ਸਿਸੋਦੀਆ ਜਾ ਰਹੇ ਸਨ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਜਾਣ ਵਾਲਾ ਹੈ। ਮਨੀਸ਼ ਸਿਸੋਦੀਆ ਉਹ ਸਿੱਖਿਆ ਮੰਤਰੀ ਨੇ ਜਿਨ੍ਹਾਂ ਨੇ ਪਿਛਲੇ 8 ਸਾਲਾਂ 'ਚ ਦਿੱਲੀ ਦੇ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰ ਦਿੱਤੀ ਹੈ। ਉਹ ਕਹਿੰਦੇ ਨੇ ਕਿ ਦਿੱਲੀ ਦੇ 20 ਲੱਖ ਗਰੀਬ ਬੱਚਿਆਂ ਨੂੰ ਇੱਕ ਚੰਗਾ ਭਵਿੱਖ ਉਹਨਾਂ ਨੇ ਦਿੱਤਾ ਹੈ ਤੇ ਦੇਸ਼ ਦਾ ਹਰ ਸ਼ਖਸ ਇਹ ਮੰਨਦਾ ਹੈ ਕਿ ਸਰਕਾਰੀ ਸਕੂਲਾਂ ਚੰਗੀ ਪੜ੍ਹਾਈ ਨਹੀਂ ਹੁੰਦੀ, ਲੇਕਿਨ ਇਸ ਨੂੰ ਮਨੀਸ਼ ਸਿਸੋਦੀਆ ਨੇ ਬਦਲ ਦਿੱਤਾ। ਉਹ ਕਹਿੰਦੇ ਨੇ ਕਿ ਬੀਜੇਪੀ ਕਹਿ ਰਹੀ ਹੈ ਕਿ 10,000 ਕਰੋੜ ਦਾ ਘਟਾਲਾ ਹੈ, ਲੇਕਿਨ ਕਿੱਥੇ ਨੇ ਇਹ 10,000 ਕਰੋੜ ਰੁਪਏ?
ਜੀ
ਕਿਉਂਕਿ ਸਾਰੇ ਜਗ੍ਹਾ ਛਾਪੇ ਵੱਜ ਗਏ, ਕਿਤੇ ਕੁਝ ਨਹੀਂ ਨਿਕਲਿਆ। ਇੱਕ ਸਾਲ ਦੀ ਜਾਂਚ ਹੋਈ, 500 ਅਫਸਰ ਲਗਾਏ ਗਏ, ਸੀਬੀਆਈ ਕਿਤੇ ਕੁਝ ਨਹੀਂ ਕੱਢ ਪਾਈ। ਲੇਕਿਨ ਇੱਕ ਚੀਜ਼ ਨੂੰ ਸਮਝਣਾ ਪਏਗਾ ਕਿ ਇਸ ਪੂਰੀ ਸ਼ਰਾਬ ਪਾਲਿਸੀ ਦੇ ਵਿੱਚ, ਇਸ ਕਥਿਤ ਤੌਰ ਤੇ ਜਿਹੜਾ ਸ਼ਰਾਬ ਘੁਟਾਲਾ ਜਿਹਨੂੰ ਕਿਹਾ ਜਾਂਦਾ ਹੈ, ਇਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਜੇਪੀ ਹਮਲਾਵਰ ਹੁੰਦੀ ਹੋਈ ਨਜ਼ਰ ਆ ਰਹੀ ਹੈ Aam Aadmi Party ਤੇ, ਉੱਥੇ ਹੀ ਜਿਸ ਤਰੀਕੇ ਨਾਲ ਇਸ ਦੇ ਵਿੱਚ ਈਡੀ ਤੇ ਜਿਸ ਤਰੀਕੇ ਦੇ ਨਾਲ ਸੀਬੀਆਈ ਅੱਗੇ ਵਧੇ, ਉਸ ਨੂੰ ਸਮਝਣਾ ਪਏਗਾ ਕਿ ਜਦੋਂ ਸੀਬੀਆਈ ਇੱਕ ਪਾਸੇ ਜਾਂਚ ਕਰ ਰਹੀ ਸੀ, ਉਸ ਦੌਰਾਨ ਈਡੀ ਦੂਸਰੇ ਪਾਸੇ ਮਨੀ ਲਾਂਡਰਿੰਗ ਦਾ ਆਰੋਪ ਲਗਾਉਂਦੇ ਹੋਏ ਉਹਨਾਂ ਨੇ ਜਾਂਚ ਸ਼ੁਰੂ ਕੀਤੀ ਸੀ ਤੇ ਦਾਅਵਾ ਕੀਤਾ ਗਿਆ ਸੀ ਕਿ ਸਾਊਥ ਦਾ ਇੱਕ ਵੱਡਾ ਗਰੁੱਪ ਇਸ ਮਾਮਲੇ ਦੇ ਵਿੱਚ ਇਨਵੋਲਵ ਹੈ। ਤੁਹਾਨੂੰ ਯਾਦ ਹੋਏਗਾ, ਪੰਜਾਬ ਦੇ ਵਿੱਚ ਵੀ ਇਹ ਨਾਮ ਕਿਤੇ ਨਾ ਕਿਤੇ ਗੂੰਜਣਾ ਸ਼ੁਰੂ ਹੋਇਆ ਸੀ ਕਿ ਪੰਜਾਬ ਦੇ ਵਿੱਚ ਵੀ ਇੱਕ ਸਾਊਥ ਦਾ ਗਰੁੱਪ ਸ਼ਰਾਬ ਦੇ ਮਾਮਲਿਆਂ ਦੇ ਵਿੱਚ ਵੱਡੇ ਤਰੀਕੇ ਨਾਲ ਇਨਵੋਲਵ ਹੈ। ਇੱਥੋਂ ਤੱਕ ਕਿਹਾ ਗਿਆ ਕਿ ਇੱਕ ਸ਼ਰਾਬ ਲੌਬੀ ਨੇ ਜਿਹੜਾ ਗੋਆ ਦਾ ਚੁਣਾਵ ਲੜਿਆ ਗਿਆ ਸੀ, ਉਸ ਦੇ ਵਿੱਚ ਲਗਭਗ 100 ਕਰੋੜ ਰੁਪਇਆ Aam Aadmi Party ਨੂੰ ਦੇਣ ਦੀ ਗੱਲ ਕਹੀ ਗਈ ਸੀ। ਇਹ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਬਾਹਰ ਆਈ, ਲੇਕਿਨ ਇਹਨਾਂ ਚੀਜ਼ਾਂ ਦੇ ਤੱਥ ਸਾਹਮਣੇ ਨਹੀਂ ਆਏ। ਈਡੀ ਜ਼ਰੂਰ ਇਸ ਤੇ ਵੀ ਕੰਮ ਕਰਦੀ ਪਈ ਹੈ, ਲੇਕਿਨ ਜਿਸ ਤਰੀਕੇ ਨਾਲ ਈਡੀ ਦਾ ਦਾਇਰਾ ਵਧਿਆ ਸੀਬੀਆਈ ਦੇ ਨਾਲ ਨਾਲ, ਤੇ ਈਡੀ ਨੇ ਤੇਲੰਗਾਨਾ ਦੇ ਮੁੱਖ ਮੰਤਰੀ ਜਿਹੜੇ ਨੇ ਕੇ ਚੰਦਰ ਸ਼ੇਖਰ ਰਾਓ, ਉਹਨਾਂ ਦੀ ਬੇਟੀ ਕਵਿਤਾ ਤੱਕ ਇਹਦਾ ਜਾਂਚ ਦਾ ਦਾਇਰਾ ਵਧਿਆ। ਉਸ ਤੋਂ ਨਾਲ ਹੀ ਉੱਥੋਂ ਇੱਕ ਜਿਹੜੇ ਸਾਬਕਾ ਇੱਕ ਸੀਏ ਦੱਸੇ ਜਾਂਦੇ ਸਨ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਈਡੀ ਨੇ ਦਾਅਵਾ ਕੀਤਾ ਸੀ ਕਿ ਇਸ ਪੂਰੀ ਪਾਲਿਸੀ ਦੇ ਨਾਲ ਦਿੱਲੀ ਨੂੰ ਸਰਕਾਰ ਨੂੰ ਲਗਭਗ 3000 ਕਰੋੜ ਦਾ ਨੁਕਸਾਨ ਹੋਇਆ, ਲਗਭਗ 2800 ਕਰੋੜ, 3000 ਕਰੋੜ ਦਾ ਨੁਕਸਾਨ ਦੀ ਗੱਲ ਕੀਤੀ ਗਈ ਸੀ। Aam Aadmi Party ਅਜੇ ਤੱਕ ਇਹਨਾਂ ਸਾਰੇ ਆਰੋਪਾਂ ਨੂੰ ਖਾਰਜ ਕਰਦੀ ਆਈ। ਉਹ ਲਗਾਤਾਰ ਕਹਿੰਦੀ ਰਹੀ ਹੈ ਕਿ ਬੀਜੇਪੀ ਦਾ ਪੋਲੀਟੀਕਲ ਵੈਂਡੇਟਾ ਹੈ, ਬੀਜੇਪੀ ਇੱਕ ਰਾਜਨੀਤਿਕ ਕਰ ਰਹੀ ਹੈ ਇਸ ਮਾਮਲੇ ਦੇ ਉੱਤੇ, ਇਹ ਠੀਕ ਨਹੀਂ ਹੈਗਾ। ਉਹ ਕੇਜਰੀਵਾਲ ਤੋਂ ਡਰ ਰਹੇ ਨੇ, ਕੇਜਰੀਵਾਲ ਸਾਹਿਬ ਅੱਗੇ ਵਧ ਰਹੇ ਨੇ, ਕੇਜਰੀਵਾਲ ਦਾ ਦਾਇਰਾ ਵਧ ਰਿਹਾ। ਕਾਂਗਰਸ ਅੱਜ ਵੀ ਸਵੇਰੇ ਇਹ ਗੱਲ ਕਹੀ ਗਈ ਕਿ ਰਾਹੁਲ ਗਾਂਧੀ ਤੋਂ ਡਰਨ ਦੀ ਲੋੜ ਨਹੀਂ, ਅਰਵਿੰਦ ਕੇਜਰੀਵਾਲ ਤੋਂ ਇਹ ਲੋਕ ਡਰੇ ਹੋਏ ਨੇ।
ਜੀ
ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਦਾ ਆਉਣ ਵਾਲੇ ਦਿਨਾਂ 'ਚ ਸਿਆਸਤ ਜਿਹੜੀ ਉਹ ਕਿਸ ਕਰਵਟ ਜਾਂਦੀ ਹੈ, ਲੇਕਿਨ ਮਨੀਸ਼ ਸਿਸੋਦੀਆ ਨੂੰ ਕੱਲ ਸਵੇਰੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਉਸ ਤੋਂ ਬਾਅਦ ਇਸ ਤੇ ਤਸਵੀਰ ਜਿਹੜੀ ਹੈ ਉਹ ਸਾਫ਼ ਹੋ ਪਾਏਗੀ।
ਜੀ ਠੀਕ ਠੀਕ ਹੈ, ਬੇਹੱਦ ਸ਼ੁਕਰੀਆ ਹਰਪ੍ਰੀਤ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਮੰਨਿਆ ਹੀ ਜਾ ਰਿਹਾ ਕਿ ਕੱਲ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਰਿਮਾਂਡ ਹਾਸਲ ਕੀਤੀ ਜਾਏਗੀ ਸੀਬੀਆਈ ਵੱਲੋਂ ਮਨੀਸ਼ ਸਿਸੋਦੀਆ ਦੀ। ਉਧਰ Aam Aadmi Party ਵੀ ਇਲਜ਼ਾਮ ਤਰਾਸ਼ੀਆਂ ਦੇ ਦੌਰ ਦੇ ਵਿੱਚ ਹੁਣ ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਭਾਜਪਾ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਨੀਸ਼ ਸਿਸੋਦੀਆ ਨੂੰ ਫਸਾਇਆ ਜਾ ਰਿਹਾ ਹੈ। ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ। ਖਬਰਾਂ ਦੇ ਸਿਲਸਿਲੇ ਨੂੰ ਤੋਰਦੇ ਹਾਂ ਅੱਗੇ। PTC news ਦੀ ਖਬਰ ਤੇ ਮੋਹਰ ਇੱਕ ਵਾਰ ਮੁੜ ਤੋਂ ਲੱਗੀ ਹੈ। ਰਾਜਪਾਲ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਜਾਵੇਗੀ ਪੰਜਾਬ ਸਰਕਾਰ। ਜੀ ਹਾਂ, ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਜਾਵੇਗਾ ਪੰਜਾਬ ਸਰਕਾਰ ਵੱਲੋਂ। ਮੁੱਖ ਮੰਤਰੀ ਨੇ ਖੁਦ ਟਵੀਟ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਰਾਜਪਾਲ ਨੇ ਪੰਜਾਬ ਸਰਕਾਰ ਵੱਲੋਂ ਸੱਦੇ ਗਏ ਬਜਟ ਇਜਲਾਸ ਨੂੰ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਰਾਜਪਾਲ ਨੇ ਕਿਹਾ ਸੀ ਕਿ ਪਹਿਲਾਂ ਉਹ ਮੁੱਖ ਮੰਤਰੀ ਦੇ ਜਵਾਬ ਦੇ ਉੱਪਰ ਕਾਨੂੰਨੀ ਰਾਏ ਲੈਣਗੇ। ਪੰਜਾਬ ਸਰਕਾਰ ਨੇ 3 ਤੋਂ 24 ਮਾਰਚ ਤੱਕ ਬਜਟ ਇਜਲਾਸ ਸੱਦਿਆ, ਪਰ ਜ਼ਰੂਰੀ ਮਨਜ਼ੂਰੀ ਜਿਹੜੀ ਕਿ ਰਾਜਪਾਲ ਵੱਲੋਂ ਦਿੱਤੀ ਜਾਂਦੀ ਹੈ, ਉਹ ਮਨਜ਼ੂਰੀ ਹਾਲੇ ਤੱਕ ਨਹੀਂ ਆਈ। ਐਸੇ ਕਰਕੇ ਹੁਣ ਸੁਪਰੀਮ ਕੋਰਟ ਦਾ ਬੂਹਾ ਖੜਕਾਏਗੀ ਪੰਜਾਬ ਸਰਕਾਰ। ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਝਲਕੀਆਂ। ਦਿੱਲੀ 'ਚ ਬਹੁਮਤ ਦੇ ਬਾਵਜੂਦ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਡਿਪਟੀ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚਲਾਉਣ ਦੇ ਲਈ ਸੁਪਰੀਮ ਕੋਰਟ ਜਾਣਾ ਪੈ ਰਿਹਾ। ਲੋਕਤੰਤਰ ਦੀ ਤਲਾਸ਼ ਜਾਰੀ ਹੈ। ਇਹ ਟਿੱਪਣੀ ਕੀਤੀ ਗਈ ਹੈ ਟਵੀਟ ਕਰਕੇ ਮੁੱਖ ਮੰਤਰੀ ਵੱਲੋਂ। ਤਾਂ ਸੁਪਰੀਮ ਕੋਰਟ ਜਾਵੇਗੀ ਪੰਜਾਬ ਸਰਕਾਰ। ਵੇਖਣਾ ਹੋਵੇਗਾ ਕਿ ਨਿਰਧਾਰਤ ਸਮੇਂ ਤੋਂ ਪਹਿਲਾਂ ਫੈਸਲਾ ਆਉਂਦਾ ਹੈ ਜਾਂ ਬਜਟ ਇਜਲਾਸ ਮੁਲਤਵੀ ਕਰਨਾ ਪੈਂਦਾ ਹੈ। Bhagwant Mann ਦਾ ਟਵੀਟ ਤੁਹਾਡੀ ਟੀਵੀ ਸਕਰੀਨ ਤੇ ਲਿਖਿਆ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਝਲਕੀਆਂ, ਦਿੱਲੀ 'ਚ ਬਹੁਮਤ ਦੇ ਬਾਵਜੂਦ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਡਿਪਟੀ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚਲਾਉਣ ਦੇ ਲਈ ਸੁਪਰੀਮ ਕੋਰਟ ਜਾਣਾ ਪੈ ਰਿਹਾ, ਲੋਕਤੰਤਰ ਦੀ ਤਲਾਸ਼ ਜਾਰੀ ਹੈ। ਟਵੀਟ ਕੀਤਾ ਗਿਆ ਸੀਐਮ Bhagwant Mann ਵੱਲੋਂ। ਖਬਰ ਤੇ ਅਪਡੇਟ ਲਈ ਫਿਲਹਾਲ ਸਿੱਧਾ ਰੁਖ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰਵਿੰਦਰ, ਵਾਕਈ 'ਚ ਹੀ ਇੱਕ ਵੱਡਾ ਸੰਵਿਧਾਨਕ ਸੰਕਟ ਇਸ ਵੇਲੇ ਪੰਜਾਬ ਦੇ ਵਿੱਚ ਖੜਾ ਹੁੰਦਾ ਵਿਖਾਈ ਦੇ ਰਿਹਾ ਹੈ। ਕੀ ਸਮਝਿਆ ਜਾਵੇ, ਕੀ ਫੈਸਲਾ ਕੀਤਾ ਪੰਜਾਬ ਸਰਕਾਰ ਨੇ ਬਜਟ ਸੈਸ਼ਨ ਸੰਬੰਧੀ?
ਬਿਲਕੁਲ, ਦੇਖੋ, ਜੋ ਬਜਟ ਸੈਸ਼ਨ ਦੀ ਪ੍ਰਵਾਨਗੀ ਨੂੰ ਲੈ ਕੇ ਜਿਹੜਾ ਹੈਗਾ ਇੱਕ ਜੋ ਏਜੰਡਾ ਭੇਜਿਆ ਜਾਂਦਾ ਗਵਰਨਰ ਨੂੰ, ਉਸ ਤੇ ਅਪਰੂਵਲ ਲੱਗਦੀ ਹੈ। ਤਾਂ ਅਪਰੂਵਲ ਗਵਰਨਰ ਵੱਲੋਂ ਹਾਲੇ ਤੱਕ ਨਹੀਂ ਦਿੱਤੀ ਗਈ। ਉਹਨਾਂ ਵੱਲੋਂ ਸਿੱਧੇ ਤੌਰ ਤੇ ਸਪਸ਼ਟ ਕਰ ਦਿੱਤਾ ਗਿਆ ਕਿ ਪਹਿਲਾਂ ਜੋ ਟਵੀਟ ਕੀਤੇ ਗਏ ਨੇ, ਉਹਨਾਂ ਟਵੀਟਾਂ ਦੇ ਉੱਤੇ ਕੋਈ ਕਾਨੂੰਨੀ ਰਾਏ ਲੈਣ ਤੋਂ ਬਾਅਦ ਹੀ ਜੋ ਬਜਟ ਸੈਸ਼ਨ ਦੇ ਅਪਰੂਵਲ ਲਈ ਜੋ ਏਜੰਡਾ ਭੇਜਿਆ ਗਿਆ, ਉਸ ਦੇ ਉੱਤੇ ਮੈਂ ਸੋਚਾਂਗਾ ਕਿ ਕਰਨਾ ਕੀ ਹੈ।
ਹੂੰ
ਲੇਕਿਨ ਹਾਲ ਫਿਲਹਾਲ ਜਿਸ ਤਰੀਕੇ ਨਾਲ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਇਹ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ ਉਹਨਾਂ ਵੱਲੋਂ, ਤਾਂ ਇਹਦੇ ਤੇ ਪੀਟੀਸੀ ਖਬਰ ਤੇ ਮੋਹਰ ਵੀ ਇਹਦੇ ਨਾਲ ਲੱਗਦੀ ਹੋਈ ਦਿਖ ਰਹੀ ਹੈ, ਕਿਉਂਕਿ ਅਸੀਂ ਸ਼ਨੀਵਾਰ ਨੂੰ ਦੱਸ ਦਿੱਤਾ ਸੀ ਕਿ ਸੋਮਵਾਰ ਨੂੰ ਪੰਜਾਬ ਸਰਕਾਰ ਬਜਟ ਸੈਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਖ ਕਰ ਸਕਦੀ ਹੈ। ਤਾਂ ਅੱਜ ਕੱਲ੍ਹ ਜਿਹੜਾ ਹੈਗਾ ਇਹ ਬਜਟ ਸੈਸ਼ਨ ਦੇ ਅਪਰੂਵਲ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਖ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤਾ ਜਾ ਰਿਹਾ। ਹੁਣ ਦੇਖਣਾ ਹੈਗਾ ਕਿ ਸੁਪਰੀਮ ਕੋਰਟ ਦੇ ਵਿੱਚੋਂ ਰਾਹਤ ਮਿਲੇਗੀ ਜਾਂ ਨਹੀਂ ਮਿਲੇਗੀ। ਲੇਕਿਨ ਜਿਹੜਾ ਟਵੀਟ ਕੀਤਾ ਗਿਆ, ਜਿਸ ਟਵੀਟ ਦੇ ਵਿੱਚ ਇਹ ਗੱਲਬਾਤ ਕਹੀ ਗਈ ਹੈ ਕਿ ਲੋਕਤੰਤਰ ਦੀ ਭਾਲ ਦੇ ਲਈ, ਯਾਨੀ ਸੰਵਿਧਾਨਿਕ ਸੰਕਟ ਦੀ ਗੱਲਬਾਤ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੀ ਗਈ ਹੈ, ਤਾਂ ਉਹ ਸਿੱਧੇ ਤੌਰ ਤੇ ਇੱਕ ਹੋਰ ਕਮੈਂਟ ਜਿਹੜਾ ਹੈਗਾ ਇਨਡਾਇਰੈਕਟਲੀ ਤਰੀਕੇ ਦੇ ਨਾਲ ਪੰਜਾਬ ਦੇ ਰਾਜਪਾਲ ਦੇ ਉੱਤੇ ਕੀਤਾ ਗਿਆ।
ਹੂੰ ਹੂੰ ਹੂੰ
ਤਾਂ ਹੁਣ ਇਸ ਪੂਰੇ ਮਸਲੇ ਦੇ ਉੱਤੇ ਰਾਜਪਾਲ ਦਾ ਕੀ ਪ੍ਰਤੀਕਰਮ ਆਉਂਦਾ ਜਾਂ ਫਿਰ ਉਹ ਕਾਨੂੰਨੀ ਰਾਏ ਕੀ ਲਾਉਂਦੇ, ਇਹ ਲੈਂਦੇ ਨੇ। ਇਹ ਗੱਲਾਂ ਹਲੇ ਤੱਕ ਕਲੀਅਰ ਹੋਣੀਆਂ ਬਾਕੀ ਨੇ, ਲੇਕਿਨ ਹਾਲ ਫਿਲਹਾਲ ਕੱਲ ਪੰਜਾਬ ਸਰਕਾਰ ਜਿਹੜੀ ਸੁਪਰੀਮ ਕੋਰਟ ਦਾ ਰੁਖ ਕਰਨ ਜਾ ਰਹੀ ਹੈ। ਜੀ
ਵਾਕਈ ਜੀ ਸਮਝਿਆ ਜਾ ਸਕਦਾ ਹੈ ਪੰਜਾਬ ਸਰਕਾਰ ਨੇ ਇਸ ਦਾ ਹੱਲ ਲੱਭਿਆ ਕਿ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਜਾਵੇ, ਪਰ ਰਵਿੰਦਰ, ਸੁਪਰੀਮ ਕੋਰਟ ਦੇ ਵਿੱਚ ਜੇਕਰ ਮਾਮਲਾ ਜਾਂਦਾ ਹੈ, ਕਿੰਨਾ ਮਰਜ਼ੀ ਫਾਸਟ ਟਰੈਕ ਹੋ ਲਵੇ, ਕੀ ਲੱਗਦਾ ਬਜਟ ਇਜਲਾਸ ਆਪਣੇ ਨਿਰਧਾਰਤ ਸਮੇਂ ਤੇ ਹੋ ਪਾਵੇਗਾ ਜਾਂ ਫਿਰ ਨਹੀਂ? ਜੇਕਰ ਨਹੀਂ ਹੋ ਪਾਉਂਦਾ ਤਾਂ ਵਾਕਈ 'ਚ ਪੰਜਾਬ ਦੇ ਇਤਿਹਾਸ 'ਚ ਸ਼ਾਇਦ ਇਹ ਪਹਿਲਾ ਮੌਕਾ ਹੋਵੇਗਾ ਜਦ ਇਸ ਤਰ੍ਹਾਂ ਦਾ ਕੁਝ ਪੰਜਾਬ ਵਾਸੀਆਂ ਨੂੰ ਵੇਖਣਾ ਪਵੇਗਾ ਕਿ ਬਜਟ ਇਜਲਾਸ ਹੀ ਮੁਲਤਵੀ ਕਰਨਾ ਪੈ ਰਿਹਾ ਹੋਵੇ।
ਬਿਲਕੁਲ, ਦੇਖੋ ਜੋ ਪਿਛਲੇ ਦਿਨਾਂ 'ਚ ਲਗਾਤਾਰ ਘਟਿਆ ਵਾਪਰਿਆ, ਗਵਰਨਰ ਪੰਜਾਬ ਅਤੇ ਮੁੱਖ ਮੰਤਰੀ ਪੰਜਾਬ ਇੱਕ ਦੂਜੇ ਦੇ ਆਹਮਣੇ ਸਾਹਮਣੇ ਲਗਾਤਾਰ ਦਿਖ ਰਹੇ ਆ। ਇਹ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਕਿ ਗਵਰਨਰ ਇਸ ਤਰੀਕੇ ਦੇ ਨਾਲ ਕਮੈਂਟ ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਦੇ ਮੁੱਖ ਮੰਤਰੀ ਤੇ ਕਰ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਗਵਰਨਰ ਤੇ ਕਮੈਂਟ ਕਰਦੇ ਨੇ ਤੇ ਗਵਰਨਰ ਦੇ ਅਹੁਦੇ ਤੇ ਵੀ ਕਮੈਂਟ ਕਰਦੇ ਨੇ। ਤਾਂ ਇਹ ਪਹਿਲੀ ਵਾਰ ਹੋ ਰਿਹਾ ਇਸ ਤਰੀਕੇ ਨਾਲ ਕਿ ਆਹਮਣੇ ਸਾਹਮਣੇ ਪੰਜਾਬ ਦੇ ਗਵਰਨਰ ਤੇ ਪੰਜਾਬ ਦੇ ਮੁੱਖ ਮੰਤਰੀ ਦੇਖਦੇ ਨੇ। ਇਸ ਤੋਂ ਪਹਿਲਾਂ ਜੋ ਸਰਕਾਰਾਂ ਸੀਗੀਆਂ, ਉਹ ਲਗਾਤਾਰ ਗਵਰਨਰ ਪੰਜਾਬ ਦੇ ਨਾਲ ਰਾਬਤਾ ਕਾਇਮ ਕਰਕੇ ਰੱਖਦੀਆਂ ਸੀ। ਮੁੱਖ ਮੰਤਰੀ ਕਰਟਸੀ ਕਾਲ ਦੇ ਰੂਪ ਦੇ ਵਿੱਚ ਹਫ਼ਤੇ ਦੋ ਹਫ਼ਤੇ ਦੇ ਵਿੱਚ ਇੱਕ ਵਾਰ ਗਵਰਨਰ ਕੋਲ ਜਾਂਦੇ ਸੀ, ਸਰਕਾਰ ਦੇ ਕੰਮਾਂ ਦਾ ਬਿਊਰਾ ਦਿੰਦੇ ਸੀ, ਸਾਂਝੀਆਂ ਕਰਦੇ ਸੀ ਗੱਲਬਾਤ। ਲੇਕਿਨ ਇਸ ਸਰਕਾਰ ਦੇ ਵਿੱਚ ਲਗਾਤਾਰ ਮੁੱਖ ਮੰਤਰੀ ਅਤੇ ਗਵਰਨਰ ਪੰਜਾਬ ਬਨਵਾਰੀ ਲਾਲ ਪੁਰੋਹਿਤ ਇੱਕ ਦੂਜੇ ਦੇ ਲਗਾਤਾਰ ਆਹਮਣੇ ਸਾਹਮਣੇ ਦੇਖਦੇ ਨੇ ਤੇ ਕਮੈਂਟ ਵੀ ਸਿੱਧੇ ਤੌਰ ਤੇ ਸਾਫ਼ ਤੌਰ ਤੇ ਕਰਦੇ ਨੇ। ਤਾਂ ਇਹਦੇ ਨਾਲ ਕਿਤੇ ਨਾ ਕਿਤੇ ਸੰਵਿਧਾਨਿਕ ਸੰਕਟ ਤਾਂ ਜ਼ਰੂਰ ਖੜਾ ਹੁੰਦਾ, ਕਿਉਂਕਿ ਜਿਹੜੀ ਹੁਣ ਅਗਲੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇਣ ਜਾ ਰਹੇ ਹਾਂ ਤਾਂ ਉਹ ਜਾਣਕਾਰੀ ਇਹ ਹੈਗੀ ਕਿ ਗਵਰਨਰ ਹਾਊਸ ਦੇ ਵਿੱਚ ਕੀ ਕੀ ਮੰਥਨ ਚਿੰਤਨ ਹੋਏ ਇਸ ਨੂੰ ਲੈ ਕੇ। ਸਰ, ਗਵਰਨਰ ਹਾਊਸ ਦੇ ਵਿੱਚ ਜੋ ਇਸ ਚੀਜ਼ ਨੂੰ ਲੈ ਕੇ ਚਿੰਤਨ ਮੰਥਨ ਹੋਇਆ, ਸੂਤਰਾਂ ਦੇ ਹਵਾਲੇ ਤੋਂ ਸਾਡੇ ਤੋਂ ਖਬਰ ਹੈਗੀ ਆ ਕਿ ਜੋ ਅਹੁਦੇ ਦੇ ਉੱਤੇ ਕਮੈਂਟ ਕੀਤਾ ਗਿਆ ਕਿ ਜਿਹੜੇ ਹੈਗੇ ਆ ਇਲੈਕਟਡ ਸਰਕਾਰ ਦੇ ਉੱਤੇ ਸਿਲੈਕਟਡ ਗਵਰਨਰ ਕਮੈਂਟ ਨਾ ਕਰਨ, ਜਿਹੜਾ ਹੈਗਾ ਇੰਟਰਫੇਅਰ ਨਾ ਕਰਨ, ਤਾਂ ਉਸ ਤੇ ਗਵਰਨਰ ਹਾਊਸ ਵਿੱਚ ਇਹ ਸੋਚਿਆ ਜਾ ਰਿਹਾ ਕਿ ਜੋ ਰਾਜ ਸਭਾ ਦੇ ਮੈਂਬਰ ਹੈਗੇ ਨੇ ਉਹ ਵੀ ਜਿਹੜੇ ਹੈਗੇ ਆ ਉਹ ਇਲੈਕਟਡ ਨਹੀਂ ਸਗੋਂ ਸਿਲੈਕਟਡ ਹੁੰਦੇ ਨੇ, ਕਿਸੇ ਵੱਲੋਂ ਨੋਮੀਨੇਟ ਕੀਤੇ ਜਾਂਦੇ ਨੇ, ਜਾਂ ਫਿਰ ਚੇਅਰਮੈਨ ਜਿਹੜੇ ਹੈਗੇ ਨੇ ਅਲੱਗ-ਅਲੱਗ ਕਮਿਸ਼ਨਾਂ ਦੇ ਜਾਂ ਫਿਰ ਬੋਰਡਾਂ ਦੇ, ਉਹ ਵੀ ਜਿਹੜਾ ਹੈਗਾ ਇਸ ਤਰ੍ਹਾਂ ਤਾਂ ਸੰਵਿਧਾਨਿਕ ਸੰਕਟ ਬਹੁਤ ਵੱਡਾ ਖੜਾ ਹੋ ਜਾਏਗਾ।
ਬਿਲਕੁਲ। ਬਿਲਕੁਲ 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 ਠੀਕ ਹੈ,
ਜੋ ਵੀ ਲੋਕ ਨੋਮੀਨੇਟਡ ਨੇ ਉਹਨਾਂ ਤੇ ਜਿਹੜਾ ਹੈਗਾ ਕਮੈਂਟ ਜਿਹੜਾ ਹੈਗਾ ਉਹ ਕੀਤਾ ਜਾਏਗਾ, ਲੋਕਾਂ ਵੱਲੋਂ ਮੰਨਿਆ ਨਹੀਂ ਜਾਏਗਾ ਉਹਨਾਂ ਅਹੁਦਿਆਂ ਨੂੰ।
ਠੀਕ ਠੀਕ।
ਤਾਂ ਇਸ ਤਰ੍ਹਾਂ ਸੇ ਗਵਰਨਰ ਹਾਊਸ ਵੀ ਮੰਥਨ ਕਰ ਰਿਹਾ, ਉਧਰ ਪੰਜਾਬ ਸਰਕਾਰ ਵੀ ਸੁਪਰੀਮ ਕੋਰਟ ਦਾ ਰੁਖ ਕਰਨ ਦੇ ਲਈ।
ਬਿਲਕੁਲ, ਵਾਕਈ ਜੋ ਇਮਤਿਹਾਨ ਵਾਲਾ ਸਮਾਂ ਹੀ ਦੱਸੇਗਾ ਕਿ ਆਖਰਕਾਰ ਪੰਜਾਬ ਦਾ ਵਿਧਾਨ ਸਭਾ ਦਾ ਬਜਟ ਇਜਲਾਸ ਕਦੋਂ ਸ਼ੁਰੂ ਹੁੰਦਾ ਹੈ, ਨਿਰਧਾਰਤ ਸਮੇਂ ਤੇ ਸ਼ੁਰੂ ਹੋ ਪਾਉਂਦਾ ਹੈ ਜਾਂ ਫਿਰ ਨਹੀਂ। ਬੇਹੱਦ ਸ਼ੁਕਰੀਆ ਫਿਲਹਾਲ ਰਵਿੰਦਰ ਐਸੇ ਸਾਰੀ ਖਬਰ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਗੋਇੰਦਵਾਲ ਸਾਹਿਬ ਜੇਲ੍ਹ ਗੈਂਗਵਾਰ ਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਆ ਰਹੀ ਹੈ। ਦੋ ਹੋਰ ਜ਼ਖਮੀ ਗੈਂਗਸਟਰਾਂ ਨੂੰ ਹਸਪਤਾਲ ਲਿਆਂਦਾ ਗਿਆ। ਮਨਪ੍ਰੀਤ ਭਾਊ ਤੇ ਅਰਸ਼ਦ ਖਾਨ ਨੂੰ ਤਰਨਤਾਰਨ ਦੇ ਹਸਪਤਾਲ ਲਿਆਂਦਾ ਗਿਆ। ਦੋਹਾਂ ਦੀ ਹਾਲਤ ਗੰਭੀਰ ਵੇਖਦੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਦੋ ਮ੍ਰਿਤਕ ਗੈਂਗਸਟਰਾਂ ਦੀਆਂ ਲਾਸ਼ਾਂ ਹਸਪਤਾਲ ਮੋਰਚਰੀ ਦੇ ਵਿੱਚ ਰੱਖੀਆਂ ਗਈਆਂ ਨੇ। ਸਵੇਰੇ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਪਰਿਵਾਰਕ ਮੈਂਬਰਾਂ ਨੂੰ ਸੌਂਪੀਆਂ ਜਾਣਗੀਆਂ।
ਦੱਸ ਦਈਏ ਕਿ ਜ਼ਖਮੀ ਗੈਂਗਸਟਰ ਕੇਸ਼ਵ ਨੂੰ ਵੀ ਅੰਮ੍ਰਿਤਸਰ ਹੀ ਰੈਫਰ ਕੀਤਾ ਗਿਆ। ਸੋ ਲਗਾਤਾਰ ਇਸ ਮਾਮਲੇ ਦੇ ਵਿੱਚ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਸਿਰਫ ਤਿੰਨ ਗੈਂਗਸਟਰ ਹੀ ਜਿਹੜੇ ਨੇ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਦੋ ਦਾ ਕਤਲ ਹੋ ਚੁੱਕਿਆ, ਦੋ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਕੇਸ਼ਵ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਪਰ ਹੁਣ ਦੱਸਿਆ ਜਾ ਰਿਹਾ ਦੋ ਹੋਰ ਜ਼ਖਮੀ ਗੈਂਗਸਟਰਾਂ ਨੂੰ ਹਸਪਤਾਲ ਲਿਆਂਦਾ ਗਿਆ। ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਨੂੰ ਤਰਨਤਾਰਨ ਦੇ ਹਸਪਤਾਲ ਲਿਆਂਦਾ ਗਿਆ ਸੀ, ਜਿੱਥੋਂ ਉਹਨਾਂ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਮਨਪ੍ਰੀਤ ਭਾਊ ਤੇ ਅਰਸ਼ਦ ਖਾਨ, ਜੀ ਹਾਂ, ਇਹ ਵੀ ਦੋ ਵੱਡੇ ਗੈਂਗਸਟਰ ਸਮਝੇ ਜਾਂਦੇ ਨੇ। ਮਨਪ੍ਰੀਤ ਭਾਊ ਦਾ ਨਾਮ ਵੀ ਤੁਸੀਂ ਸੁਣਿਆ ਹੋਣਾ, ਮੂਸੇਵਾਲਾ ਕਤਲਕਾਂਡ ਮਾਮਲੇ ਦੇ ਵਿੱਚ ਵੀ ਕਈ ਵਾਰ ਨਾਮ ਉਛਲਿਆ ਮਨਪ੍ਰੀਤ ਭਾਊ ਦਾ। ਸੋ ਹੁਣ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ, ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਨੂੰ ਤਰਨਤਾਰਨ ਦੇ ਹਸਪਤਾਲ ਲਿਆਂਦਾ ਗਿਆ। ਦੋਹਾਂ ਦੀ ਹਾਲਤ ਗੰਭੀਰ ਵੇਖਦਿਆਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਦਕਿ ਦੋ ਮ੍ਰਿਤਕ ਦੇਹਾਂ ਫਿਲਹਾਲ ਹਸਪਤਾਲ 'ਚ ਰੱਖੀਆਂ ਗਈਆਂ, ਹਸਪਤਾਲ ਦੀ ਮੋਰਚਰੀ 'ਚ ਰੱਖੀਆਂ ਗਈਆਂ। ਜਿਹੜੇ ਦੋ ਗੈਂਗਸਟਰ ਮਾਰੇ ਗਏ ਸੀ, ਉਹਨਾਂ ਦੀਆਂ ਲਾਸ਼ਾਂ ਹਲੇ ਪੋਸਟਮਾਰਟਮ ਦੇ ਲਈ ਜਾਣਗੀਆਂ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੌਂਪੀਆਂ ਜਾਣਗੀਆਂ। ਸੋ ਲਗਾਤਾਰ ਦੱਸਿਆ ਜਾ ਰਿਹਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਹਸਪਤਾਲ ਲਿਆਂਦਾ ਜਾ ਰਿਹਾ ਹੈ। ਫਿਲਹਾਲ ਇਹ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਪਾ ਰਹੇ ਹੋ। ਸਿਰ ਤੇ ਗੰਭੀਰ ਸੱਟਾਂ ਵੱਜੀਆਂ ਨੇ ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਦੇ। ਇਹਨਾਂ ਦੋਹਾਂ ਦੀ ਵੀ ਹਾਲਤ ਗੰਭੀਰ ਵੇਖਦਿਆਂ ਅੰਮ੍ਰਿਤਸਰ ਦੇ ਲਈ ਰੈਫਰ ਕਰ ਦਿੱਤਾ ਗਿਆ। ਪੁਲਿਸ ਦਾ ਸਖਤ ਪਹਿਰਾ ਆਲੇ ਦੁਆਲੇ ਵਿਖਾਈ ਦੇ ਰਿਹਾ ਹੈ ਤੇ ਸਿਰ ਦੇ ਉੱਪਰ ਪੱਟੀਆਂ ਬੰਨੀਆਂ ਵਿਖਾਈ ਦਿੰਦੀਆਂ ਨੇ। ਇੱਕ ਗੈਂਗਸਟਰ ਸਟ੍ਰੈਚਰ ਦੇ ਉੱਪਰ ਪਿਆ ਹੋਇਆ ਹੈ। ਅਰਸ਼ਦ ਖਾਨ ਅਤੇ ਮਨਪ੍ਰੀਤ ਭਾਊ, ਇਹਨਾਂ ਨੂੰ ਇਸ ਵੇਲੇ ਅੰਮ੍ਰਿਤਸਰ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ।
ਇੰਜਰਡ ਆਏ, ਸੀਰੀਅਸ ਜਿਹੜਾ ਆਪਾਂ ਲੈ ਕੇ ਜਾ ਰਹੇ ਤੁਹਾਨੂੰ ਪਲੀਜ਼। ਉਹ ਸੀਰੀਅਸ ਇੰਜਰਡ, ਦੋ ਇੰਜਰਡ ਲੈ ਕੇ ਜਾ ਰਹੇ। ਇਹ ਵੀ ਜੇਲ੍ਹ ਚ ਕੈਦੀ ਆ। ਅਲੱਗ ਅਲੱਗ ਡਾਕਟਰ ਸਾਹਿਬ ਦੱਸ ਦਿਓ ਨਾਮ, ਡਾਕਟਰ ਦਾ ਪਲੀਜ਼। ਹੁਣ ਐਂਬੂਲੈਂਸ ਜਾਣ ਦਿਓ।
ਤੇ ਪੁਲਿਸ ਦਾ ਬਿਆਨ ਤੁਸੀਂ ਸੁਣਿਆ ਹੈ, ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਇਹ ਮੁਲਜ਼ਮ ਹੈ ਗੈਂਗਸਟਰ, ਜਿਨ੍ਹਾਂ ਦੀ ਜੇਲ੍ਹਾਂ ਦੇ ਵਿੱਚ ਭਿੜੰਤ ਹੋਈ। ਸਾਡੇ ਨਾਲ ਸਾਡੇ ਸਹਿਯੋਗੀ ਪਵਨ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ ਹੋਰ ਅਪਡੇਟ ਦੇਣ ਦੇ ਲਈ। ਪਵਨ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਕੀ ਕੁਝ ਅਪਡੇਟ ਆ ਰਹੀ ਹੈ, ਕਿੰਨੇ ਕੁ ਹੋਰ ਜ਼ਖਮੀ ਗੈਂਗਸਟਰ ਬਾਹਰ ਲਿਆਂਦੇ ਜਾ ਰਹੇ ਨੇ, ਕਿੰਨੇ ਕੁ ਹੋਰ ਆ ਸਕਦੇ ਨੇ, ਕੀ ਹੈ ਅਪਡੇਟ, ਕਿੰਨੇ ਕੁ ਫੱਟੜ ਹੋਏ ਨੇ ਅੱਜ ਦੀ ਗੈਂਗ ਵਾਰ ਦੇ ਵਿੱਚ?
ਜੀ, ਇਹ ਹੁਣ ਤੱਕ ਇਹੀ ਦੱਸਿਆ ਜਾ ਰਿਹਾ ਕਿ ਇਸ ਗੈਂਗਵਾਰ ਦੇ ਵਿੱਚ ਜਿਹੜੇ ਆ ਆਪਣੇ ਪੰਜ ਲੋਕ ਜਿਹੜੇ ਜ਼ਖਮੀ ਹੋਏ ਸਨ, ਜਿਨ੍ਹਾਂ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ ਤੇ ਤਿੰਨ ਜਿਹੜੇ ਗੈਂਗਸਟਰ ਹੈਗੇ ਨੇ ਉਹਨਾਂ ਨੂੰ ਇੱਥੇ ਗੰਭੀਰ ਹਾਲਤ ਨੂੰ ਦੇਖਦਿਆਂ ਤਰਨਤਾਰਨ ਹਸਪੀਟਲ ਤੋਂ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਕੇਸ਼ਵ ਤੇ ਮਨਪ੍ਰੀਤ ਭਾਊ ਅਤੇ ਅਰਸ਼ਦ ਖਾਨ ਸ਼ਾਮਲ ਹਨ।
ਜੀ, ਨਜ਼ਰ ਬਣਾਏ ਰੱਖੋ ਪਵਨ, ਇਸ ਵੱਡੀ ਖਬਰ ਦੇ ਉੱਪਰ ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਮਨਪ੍ਰੀਤ ਭਾਊ ਤੇ ਅਰਸ਼ਦ ਖਾਨ ਨੂੰ ਅੰਮ੍ਰਿਤਸਰ ਦੇ ਲਈ ਰੈਫਰ ਕੀਤਾ ਗਿਆ ਹੈ। ਦੋਵਾਂ ਦੀ ਹਾਲਤ ਸੀਰੀਅਸ ਦੱਸੀ ਜਾ ਰਹੀ ਹੈ।
ਤੇ ਸੀਬੀਆਈ ਵੱਲੋਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਹੁਣ ਪ੍ਰੈਸ ਕਾਨਫਰੰਸ ਦਾ ਦੌਰ ਸ਼ੁਰੂ ਹੋ ਰਿਹਾ ਹੈ। ਆਤਿਸ਼ੀ Aam Aadmi Party ਦੇ ਐਮਐਲਏ ਮਨੀਸ਼ ਸਿਸੋਦੀਆ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ।
जो शिक्षा में काम किया, Aam Aadmi Party ने जो स्वास्थ्य में काम किया, आज उसका जो डंका पूरी देश में, पूरी दुनिया में बज रहा है, आज दिल्ली के बच्चों को एक अच्छा भविष्य देने का खामियाजा मनीष सिसोदिया भुगत रहे हैं। आज भारतीय जनता पार्टी को Aam Aadmi Party से, अरविंद केजरीवाल से, मनीष सिसोदिया से डर लगता है और यही कारण है कि भारतीय जनता पार्टी अपनी एजेंसीज को, सीबीआई को, ईडी को इस्तेमाल कर रही है कोशिश करने के लिए भी कि किसी तरह से Aam Aadmi Party को खत्म कर दिया जाए। लेकिन मैं भारतीय जनता पार्टी को यह कहना चाहूंगी कि आप Aam Aadmi Party पे कितने भी केस कर लीजिए, Aam Aadmi Party के कितने भी नेताओं को गिरफ्तार कर लीजिए, हम आपके झूठे केसेस से डरने वाले नहीं हैं, हम जेल से डरने वाले नहीं हैं। आप हमें फांसी पे टांग दो, हम उससे डरने वाले नहीं हैं। आज आपने एक मनीष सिसोदिया को गिरफ्तार किया है, उस गिरफ्तारी से 1000 मनीष सिसोदिया इस देश में पैदा होंगे जो इस देश के बच्चों को अच्छा भविष्य देने के लिए, इस देश की राजनीति सुधारने के लिए काम करेंगे। और मैं भारतीय जनता पार्टी को और प्रधानमंत्री नरेंद्र मोदी जी को ये याद दिलाना चाहूंगी कि आप दुनिया का इतिहास देखिए, आप देश का इतिहास देखिए, जब जब तानाशाही ने सत्य को दबाने की कोशिश करी है, तब सत्य के लिए लड़ने वाले और मजबूत हुए हैं और आगे बढ़े हैं। और आज मैं भारतीय जनता पार्टी को यह कहना चाहती हूं कि आज आपने दिल्ली के शिक्षा मंत्री मनीष सिसोदिया जी को गिरफ्तार किया है, पर आपकी इसी तानाशाही की वजह से, आपकी इस सत्य को दबाने की राजनीति की वजह से सत्य और मजबूत होगा और भारतीय
Aam Aadmi Party ਦੇ ਵਿਧਾਇਕ ਆਤਿਸ਼ੀ ਪ੍ਰੈਸ ਕਾਨਫਰੰਸ ਕਰਦੇ ਵਿਖਾਈ ਦੇ ਰਹੇ ਨੇ। ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਸੀਬੀਆਈ ਹੈੱਡਕੁਆਟਰ 'ਚ ਅੱਜ ਲੰਬਾ ਸਮਾਂ ਪੁੱਛਗਿੱਛ ਕੀਤੀ ਗਈ। ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਸਿੱਧਾ ਰੁਖ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਇਸ ਵੇਲੇ ਜੁੜ ਚੁੱਕੇ ਨੇ ਹੋਰ ਅਪਡੇਟ ਦੇਣ ਦੇ ਲਈ। ਹਰਪ੍ਰੀਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ, ਆਤਿਸ਼ੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਆਤਿਸ਼ੀ ਇਲਜ਼ਾਮ ਲਗਾ ਰਹੇ ਨੇ, Aam Aadmi Party ਇਲਜ਼ਾਮ ਲਾ ਰਹੀ ਹੈ ਕਿ ਫਸਾਇਆ ਗਿਆ ਮਨੀਸ਼ ਸਿਸੋਦੀਆ ਨੂੰ। ਕੀ ਕੁਝ ਹੁਣ ਮਾਹੌਲ ਬਣਦਾ ਵਿਖਾਈ ਦੇ ਰਿਹਾ ਹੈ? ਅਪਡੇਟ ਚਾਹਾਂਗੇ ਸੀਬੀਆਈ ਹੈੱਡਕੁਆਟਰ ਤੋਂ ਵੀ।
ਅਮਿਤ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਜੋ ਜਾਣਕਾਰੀ ਹੁਣੀ ਨਿਕਲ ਕੇ ਆ ਰਹੀ ਕਿ ਕੱਲ ਸਵੇਰੇ ਮਨੀਸ਼ ਸਿਸੋਦੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਇਹ ਇੱਕ ਵੱਡੀ ਚੀਜ਼ ਹੈ ਕਿ ਮਨੀਸ਼ ਸਿਸੋਦੀਆ ਨੂੰ ਹੁਣ ਕੋਰਟ ਪੇਸ਼ ਕੀਤਾ ਜਾਏਗਾ ਤਾਂ ਉਹਨਾਂ ਦੀ ਜ਼ਾਹਿਰ ਤੌਰ ਤੇ ਬੀਜੇਪੀ, ਮਾਫ ਕਰਨਾ, ਸੀਬੀਆਈ ਜਿਹੜੀ ਹੈ ਉਹ ਇਸ ਤੇ ਰਿਮਾਂਡ ਲਏਗੀ ਤੇ ਬੀਜੇਪੀ ਲਗਾਤਾਰ ਇਸ ਦੇ ਉੱਤੇ ਹਮਲਾਵਰ ਹੁੰਦੀ ਨਜ਼ਰ ਆ ਰਹੀ ਹੈ। ਉਹ ਅਸੀਂ ਲਗਾਤਾਰ ਜਿਹੜੇ ਰਿਐਕਸ਼ਨ ਸਾਡੇ ਦਰਸ਼ਕ ਦੇਖ ਵੀ ਰਹੇ ਨੇ, ਜਿਸ ਤਰੀਕੇ ਨਾਲ ਅਸੀਂ ਟੀਵੀ ਤੇ ਸੁਣਾ ਰਹੇ ਹਾਂ ਉਹਨਾਂ ਨੂੰ। ਆਤਿਸ਼ੀ ਨੇ ਹੁਣੀ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜਦੋਂ ਖੁਦ ਸਵੇਰੇ ਮਨੀਸ਼ ਸਿਸੋਦੀਆ ਜਾ ਰਹੇ ਸਨ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਜਾਣ ਵਾਲਾ ਹੈ। ਮਨੀਸ਼ ਸਿਸੋਦੀਆ ਉਹ ਸਿੱਖਿਆ ਮੰਤਰੀ ਨੇ ਜਿਨ੍ਹਾਂ ਨੇ ਪਿਛਲੇ 8 ਸਾਲਾਂ ਦਿੱਲੀ ਦੇ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰ ਦਿੱਤੀ ਹੈ। ਉਹ ਕਹਿੰਦੇ ਨੇ ਕਿ ਦਿੱਲੀ ਦੇ 20 ਲੱਖ ਗਰੀਬ ਬੱਚਿਆਂ ਨੂੰ ਇੱਕ ਚੰਗਾ ਭਵਿੱਖ ਉਹਨਾਂ ਨੇ ਦਿੱਤਾ ਹੈ ਤੇ ਦੇਸ਼ ਦਾ ਹਰ ਸ਼ਖਸ ਇਹ ਮੰਨਦਾ ਹੈ ਕਿ ਸਰਕਾਰੀ ਸਕੂਲਾਂ ਚੰਗੀ ਪੜ੍ਹਾਈ ਨਹੀਂ ਹੁੰਦੀ, ਲੇਕਿਨ ਇਸ ਨੂੰ ਮਨੀਸ਼ ਸਿਸੋਦੀਆ ਨੇ ਬਦਲ ਦਿੱਤਾ। ਉਹ ਕਹਿੰਦੇ ਨੇ ਕਿ ਬੀਜੇਪੀ ਕਹਿ ਰਹੀ ਕਿ 10,000 ਕਰੋੜ ਦਾ ਘਟਾਲਾ ਹੈ, ਲੇਕਿਨ ਕਿੱਥੇ ਨੇ ਇਹ 10,000 ਕਰੋੜ ਰੁਪਏ?
ਜੀ।
ਕਿਉਂਕਿ ਸਾਰੀ ਜਗ੍ਹਾ ਛਾਪੇ ਵੱਜ ਗਏ, ਕਿਤੇ ਕੁਝ ਨਹੀਂ ਨਿਕਲਿਆ। ਇੱਕ ਸਾਲ ਦੀ ਜਾਂਚ ਹੋਈ, 500 ਅਫਸਰ ਲਗਾਏ ਗਏ, ਸੀਬੀਆਈ ਕਿਤੇ ਕੁਝ ਨਹੀਂ ਕੱਢ ਪਾਈ। ਲੇਕਿਨ ਇੱਕ ਚੀਜ਼ ਨੂੰ ਸਮਝਣਾ ਪਏਗਾ ਕਿ ਇਸ ਪੂਰੀ ਸ਼ਰਾਬ ਪਾਲਿਸੀ ਦੇ ਵਿੱਚ ਇਸ ਕਥਿਤ ਤੌਰ ਤੇ ਜਿਹੜਾ ਸ਼ਰਾਬ ਘੁਟਾਲਾ ਜਿਹਨੂੰ ਕਿਹਾ ਜਾਂਦਾ ਹੈ, ਇਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਜੇਪੀ ਹਮਲਾਵਰ ਹੁੰਦੀ ਹੋਈ ਨਜ਼ਰ ਆ ਰਹੀ ਹੈ Aam Aadmi Party ਤੇ, ਉੱਥੇ ਹੀ ਜਿਸ ਤਰੀਕੇ ਨਾਲ ਇਸ ਦੇ ਵਿੱਚ ਈਡੀ ਤੇ ਜਿਸ ਤਰੀਕੇ ਦੇ ਨਾਲ ਸੀਬੀਆਈ ਅੱਗੇ ਵਧੇ, ਉਸ ਨੂੰ ਸਮਝਣਾ ਪਏਗਾ ਕਿ ਜਦੋਂ ਸੀਬੀਆਈ ਇੱਕ ਪਾਸੇ ਜਾਂਚ ਕਰ ਰਹੀ ਸੀ, ਉਸ ਦੌਰਾਨ ਈਡੀ ਦੂਸਰੇ ਪਾਸੇ ਮਨੀ ਲਾਂਡਰਿੰਗ ਦਾ ਆਰੋਪ ਲਗਾਉਂਦੇ ਹੋਏ ਉਹਨਾਂ ਨੇ ਜਾਂਚ ਸ਼ੁਰੂ ਕੀਤੀ ਸੀ ਤੇ ਦਾਅਵਾ ਕੀਤਾ ਗਿਆ ਸੀ ਕਿ ਸਾਊਥ ਦਾ ਇੱਕ ਵੱਡਾ ਗਰੁੱਪ ਇਸ ਮਾਮਲੇ ਦੇ ਵਿੱਚ ਇਨਵੋਲਵ ਹੈ। ਤੁਹਾਨੂੰ ਯਾਦ ਹੋਏਗਾ ਪੰਜਾਬ ਦੇ ਵਿੱਚ ਵੀ ਇਹ ਨਾਮ ਕਿਤੇ ਨਾ ਕਿਤੇ ਗੂੰਜਣਾ ਸ਼ੁਰੂ ਹੋਇਆ ਸੀ ਕਿ ਪੰਜਾਬ ਦੇ ਵਿੱਚ ਵੀ ਇੱਕ ਸਾਊਥ ਦਾ ਗਰੁੱਪ ਸ਼ਰਾਬ ਦੇ ਮਾਮਲਿਆਂ ਦੇ ਵਿੱਚ ਵੱਡੇ ਤਰੀਕੇ ਨਾਲ ਇਨਵੋਲਵ ਹੈ। ਇੱਥੋਂ ਤੱਕ ਕਿਹਾ ਗਿਆ ਕਿ ਇੱਕ ਸ਼ਰਾਬ ਲੌਬੀ ਨੇ ਜਿਹੜਾ ਗੋਆ ਦਾ ਚੁਣਾਵ ਲੜਿਆ ਗਿਆ ਸੀ, ਉਸ ਦੇ ਵਿੱਚ ਲਗਭਗ 100 ਕਰੋੜ ਰੁਪਇਆ Aam Aadmi Party ਨੂੰ ਦੇਣ ਦੀ ਗੱਲ ਕਹੀ ਗਈ ਸੀ। ਇਹ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਬਾਹਰ ਆਈ, ਲੇਕਿਨ ਇਹਨਾਂ ਚੀਜ਼ਾਂ ਦੇ ਤੱਥ ਸਾਹਮਣੇ ਨਹੀਂ ਆਏ। ਈਡੀ ਜ਼ਰੂਰ ਇਸ ਤੇ ਵੀ ਕੰਮ ਕਰਦੀ ਪਈ ਹੈ, ਲੇਕਿਨ ਜਿਸ ਤਰੀਕੇ ਨਾਲ ਈਡੀ ਦਾ ਦਾਇਰਾ ਵਧਿਆ ਸੀਬੀਆਈ ਦੇ ਨਾਲ ਨਾਲ, ਤੇ ਈਡੀ ਨੇ ਤੇਲੰਗਾਨਾ ਦੇ ਮੁੱਖ ਮੰਤਰੀ ਜਿਹੜੇ ਨੇ ਕੇ ਚੰਦਰ ਸ਼ੇਖਰ ਰਾਓ, ਉਹਨਾਂ ਦੀ ਬੇਟੀ ਕਵਿਤਾ ਤੱਕ ਇਹਦਾ ਜਾਂਚ ਦਾ ਦਾਇਰਾ ਵਧਿਆ। ਉਸ ਤੋਂ ਨਾਲ ਹੀ ਉੱਥੋਂ ਇੱਕ ਜਿਹੜੇ ਸਾਬਕਾ ਇੱਕ ਸੀਏ ਦੱਸੇ ਜਾਂਦੇ ਸਨ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਈਡੀ ਨੇ ਦਾਅਵਾ ਕੀਤਾ ਸੀ ਕਿ ਇਸ ਪੂਰੀ ਪਾਲਿਸੀ ਦੇ ਨਾਲ ਦਿੱਲੀ।
ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ। ਖਬਰਾਂ ਦੇ ਸਿਲਸਿਲੇ ਨੂੰ ਤੋਰਦੇ ਹਾਂ ਅੱਗੇ। PTC news ਦੀ ਖਬਰ ਤੇ ਮੋਹਰ ਇੱਕ ਵਾਰ ਮੁੜ ਤੋਂ ਲੱਗੀ ਹੈ। ਰਾਜਪਾਲ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਜਾਵੇਗੀ ਪੰਜਾਬ ਸਰਕਾਰ। ਜੀ ਹਾਂ, ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਜਾਵੇਗਾ ਪੰਜਾਬ ਸਰਕਾਰ ਵੱਲੋਂ। ਮੁੱਖ ਮੰਤਰੀ ਨੇ ਖੁਦ ਟਵੀਟ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਰਾਜਪਾਲ ਨੇ ਪੰਜਾਬ ਸਰਕਾਰ ਵੱਲੋਂ ਸੱਦੇ ਗਏ ਬਜਟ ਇਜਲਾਸ ਨੂੰ ਮਨਜ਼ੂਰੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਰਾਜਪਾਲ ਨੇ ਕਿਹਾ ਸੀ ਕਿ ਪਹਿਲਾਂ ਉਹ ਮੁੱਖ ਮੰਤਰੀ ਦੇ ਜਵਾਬ ਦੇ ਉੱਪਰ ਕਾਨੂੰਨੀ ਰਾਏ ਲੈਣਗੇ। ਪੰਜਾਬ ਸਰਕਾਰ ਨੇ 3 ਤੋਂ 24 ਮਾਰਚ ਤੱਕ ਬਜਟ ਇਜਲਾਸ ਸੱਦਿਆ, ਪਰ ਜ਼ਰੂਰੀ ਮਨਜ਼ੂਰੀ ਜਿਹੜੀ ਕਿ ਰਾਜਪਾਲ ਵੱਲੋਂ ਦਿੱਤੀ ਜਾਂਦੀ ਹੈ, ਉਹ ਮਨਜ਼ੂਰੀ ਹਾਲੇ ਤੱਕ ਨਹੀਂ ਆਈ। ਐਸੇ ਕਰਕੇ ਹੁਣ ਸੁਪਰੀਮ ਕੋਰਟ ਦਾ ਬੂਹਾ ਖੜਕਾਏਗੀ ਪੰਜਾਬ ਸਰਕਾਰ। ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਝਲਕੀਆਂ। ਦਿੱਲੀ 'ਚ ਬਹੁਮਤ ਦੇ ਬਾਵਜੂਦ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਡਿਪਟੀ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚਲਾਉਣ ਦੇ ਲਈ ਸੁਪਰੀਮ ਕੋਰਟ ਜਾਣਾ ਪੈ ਰਿਹਾ। ਲੋਕਤੰਤਰ ਦੀ ਤਲਾਸ਼ ਜਾਰੀ ਹੈ। ਇਹ ਟਿੱਪਣੀ ਕੀਤੀ ਗਈ ਹੈ ਟਵੀਟ ਕਰਕੇ ਮੁੱਖ ਮੰਤਰੀ ਵੱਲੋਂ।
ਤਾਂ ਸੁਪਰੀਮ ਕੋਰਟ ਜਾਵੇਗੀ ਪੰਜਾਬ ਸਰਕਾਰ। ਵੇਖਣਾ ਹੋਵੇਗਾ ਕਿ ਨਿਰਧਾਰਤ ਸਮੇਂ ਤੋਂ ਪਹਿਲਾਂ ਫੈਸਲਾ ਆਉਂਦਾ ਹੈ ਜਾਂ ਬਜਟ ਇਜਲਾਸ ਮੁਲਤਵੀ ਕਰਨਾ ਪੈਂਦਾ ਹੈ। Bhagwant Mann ਦਾ ਟਵੀਟ ਤੁਹਾਡੀ ਟੀਵੀ ਸਕਰੀਨ ਤੇ ਲਿਖਿਆ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਝਲਕੀਆਂ, ਦਿੱਲੀ 'ਚ ਬਹੁਮਤ ਦੇ ਬਾਵਜੂਦ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਡਿਪਟੀ ਮੇਅਰ ਬਣਾਉਣ ਦੇ ਲਈ ਸੁਪਰੀਮ ਕੋਰਟ ਜਾਓ, ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚਲਾਉਣ ਦੇ ਲਈ ਸੁਪਰੀਮ ਕੋਰਟ ਜਾਣਾ ਪੈ ਰਿਹਾ, ਲੋਕਤੰਤਰ ਦੀ ਤਲਾਸ਼ ਜਾਰੀ ਹੈ। ਟਵੀਟ ਕੀਤਾ ਗਿਆ ਸੀਐਮ Bhagwant Mann ਵੱਲੋਂ। ਖਬਰ ਤੇ ਅਪਡੇਟ ਲਈ ਫਿਲਹਾਲ ਸਿੱਧਾ ਰੁਖ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰਵਿੰਦਰ, ਵਾਕਈ 'ਚ ਹੀ ਇੱਕ ਵੱਡਾ ਸੰਵਿਧਾਨਕ ਸੰਕਟ ਇਸ ਵੇਲੇ ਪੰਜਾਬ ਦੇ ਵਿੱਚ ਖੜਾ ਹੁੰਦਾ ਵਿਖਾਈ ਦੇ ਰਿਹਾ ਹੈ। ਕੀ ਸਮਝਿਆ ਜਾਵੇ, ਕੀ ਫੈਸਲਾ ਕੀਤਾ ਪੰਜਾਬ ਸਰਕਾਰ ਨੇ ਬਜਟ ਸੈਸ਼ਨ ਸੰਬੰਧੀ?
ਬਿਲਕੁਲ, ਦੇਖੋ, ਜੋ ਬਜਟ ਸੈਸ਼ਨ ਦੀ ਪ੍ਰਵਾਨਗੀ ਨੂੰ ਲੈ ਕੇ ਜਿਹੜਾ ਹੈਗਾ ਇੱਕ ਜੋ ਏਜੰਡਾ ਭੇਜਿਆ ਜਾਂਦਾ ਗਵਰਨਰ ਨੂੰ, ਉਸ ਤੇ ਅਪਰੂਵਲ ਲੱਗਦੀ ਹੈ। ਤਾਂ ਅਪਰੂਵਲ ਗਵਰਨਰ ਵੱਲੋਂ ਹਾਲੇ ਤੱਕ ਨਹੀਂ ਦਿੱਤੀ ਗਈ। ਉਹਨਾਂ ਵੱਲੋਂ ਸਿੱਧੇ ਤੌਰ ਤੇ ਸਪਸ਼ਟ ਕਰ ਦਿੱਤਾ ਗਿਆ ਕਿ ਪਹਿਲਾਂ ਜੋ ਟਵੀਟ ਕੀਤੇ ਗਏ ਨੇ, ਉਹਨਾਂ ਟਵੀਟਾਂ ਦੀ ਤੇ ਉੱਤੇ ਕੋਈ ਕਾਨੂੰਨੀ ਰਾਏ ਲੈਣ ਤੋਂ ਬਾਅਦ ਹੀ ਜੋ ਬਜਟ ਸੈਸ਼ਨ ਦੇ ਅਪਰੂਵਲ ਲਈ ਜੋ ਏਜੰਡਾ ਭੇਜਿਆ ਗਿਆ, ਉਸ ਦੇ ਉੱਤੇ ਮੈਂ ਸੋਚਾਂਗਾ ਕਿ ਕਰਨਾ ਕੀ ਹੈ।
ਹੂੰ
ਲੇਕਿਨ ਹਾਲ ਫਿਲਹਾਲ ਜਿਸ ਤਰੀਕੇ ਨਾਲ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਇਹ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ ਉਹਨਾਂ ਵੱਲੋਂ, ਤਾਂ ਇਹਦੇ ਤੇ ਪੀਟੀਸੀ ਖਬਰ ਤੇ ਮੋਹਰ ਵੀ ਇਹਦੇ ਨਾਲ ਲੱਗਦੀ ਹੋਈ ਦਿਖ ਰਹੀ ਹੈ, ਕਿਉਂਕਿ ਅਸੀਂ ਸ਼ਨੀਵਾਰ ਨੂੰ ਦੱਸ ਦਿੱਤਾ ਸੀ ਕਿ ਸੋਮਵਾਰ ਨੂੰ ਪੰਜਾਬ ਸਰਕਾਰ ਬਜਟ ਸੈਸ਼ਨ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਖ ਕਰ ਸਕਦੀ ਹੈ। ਤਾਂ ਅੱਜ ਕੱਲ੍ਹ ਜਿਹੜਾ ਹੈਗਾ ਇਹ ਬਜਟ ਸੈਸ਼ਨ ਦੇ ਅਪਰੂਵਲ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਖ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤਾ ਜਾ ਰਿਹਾ। ਹੁਣ ਦੇਖਣਾ ਹੈਗਾ ਕਿ ਸੁਪਰੀਮ ਕੋਰਟ ਦੇ ਵਿੱਚੋਂ ਰਾਹਤ ਮਿਲੇਗੀ ਜਾਂ ਨਹੀਂ ਮਿਲੇਗੀ। ਲੇਕਿਨ ਜਿਹੜਾ ਟਵੀਟ ਕੀਤਾ ਗਿਆ, ਜਿਸ ਟਵੀਟ ਦੇ ਵਿੱਚ ਇਹ ਗੱਲਬਾਤ ਕਹੀ ਗਈ ਹੈ ਕਿ ਲੋਕਤੰਤਰ ਦੀ ਭਾਲ ਦੇ ਲਈ, ਯਾਨੀ ਸੰਵਿਧਾਨਿਕ ਸੰਕਟ ਦੀ ਗੱਲਬਾਤ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੀ ਗਈ ਹੈ, ਉਹ ਸਿੱਧੇ ਤੌਰ ਤੇ ਇੱਕ ਹੋਰ ਕਮੈਂਟ ਜਿਹੜਾ ਹੈਗਾ ਇਨਡਾਇਰੈਕਟਲੀ ਤਰੀਕੇ ਦੇ ਨਾਲ ਪੰਜਾਬ ਦੇ ਰਾਜਪਾਲ ਦੇ ਉੱਤੇ ਕੀਤਾ ਗਿਆ।
ਹੂੰ ਹੂੰ ਹੂੰ
ਤਾਂ ਹੁਣ ਇਸ ਪੂਰੇ ਮਸਲੇ ਦੇ ਉੱਤੇ ਰਾਜਪਾਲ ਦਾ ਕੀ ਪ੍ਰਤੀਕਰਮ ਆਉਂਦਾ ਜਾਂ ਫਿਰ ਉਹ ਕਾਨੂੰਨੀ ਰਾਏ ਕੀ ਲਾਉਂਦਾ, ਇਹ ਲੈਂਦੇ ਨੇ, ਇਹ ਗੱਲਾਂ ਹਲੇ ਤੱਕ ਕਲੀਅਰ ਹੋਣੀਆਂ ਬਾਕੀ ਨੇ।
ਹੂੰ
ਲੇਕਿਨ ਹਾਲ ਫਿਲਹਾਲ ਕੱਲ ਪੰਜਾਬ ਸਰਕਾਰ ਜਿਹੜੇ ਸੁਪਰੀਮ ਕੋਰਟ ਦਾ ਰੁਖ ਕਰਨ ਜਾ ਰਹੀ ਹੈ। ਜੀ
ਹੂੰ ਵਾਕਈ ਜੀ ਸਮਝਿਆ ਜਾ ਸਕਦਾ ਹੈ ਪੰਜਾਬ ਸਰਕਾਰ ਨੇ ਇਸ ਦਾ ਹੱਲ ਲੱਭਿਆ ਕਿ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਜਾਵੇ। ਪਰ ਰਵਿੰਦਰ, ਸੁਪਰੀਮ ਕੋਰਟ ਦੇ ਵਿੱਚ ਜੇਕਰ ਮਾਮਲਾ ਜਾਂਦਾ ਹੈ, ਕਿੰਨਾ ਮਰਜ਼ੀ ਫਾਸਟ ਟਰੈਕ ਹੋ ਲਵੇ, ਕੀ ਲੱਗਦਾ ਬਜਟ ਇਜਲਾਸ ਆਪਣੇ ਨਿਰਧਾਰਤ ਸਮੇਂ ਤੇ ਹੋ ਪਾਵੇਗਾ ਜਾਂ ਫਿਰ ਨਹੀਂ? ਜੇਕਰ ਨਹੀਂ ਹੋ ਪਾਉਂਦਾ ਤਾਂ ਵਾਕਈ 'ਚ ਪੰਜਾਬ ਦੇ ਇਤਿਹਾਸ 'ਚ ਸ਼ਾਇਦ ਇਹ ਪਹਿਲਾ ਮੌਕਾ ਹੋਵੇਗਾ ਜਦ ਇਸ ਤਰ੍ਹਾਂ ਦਾ ਕੁਝ ਪੰਜਾਬ ਵਾਸੀਆਂ ਨੂੰ ਵੇਖਣਾ ਪਵੇਗਾ ਕਿ ਬਜਟ ਇਜਲਾਸ ਹੀ ਮੁਲਤਵੀ ਕਰਨਾ ਪੈ ਰਿਹਾ ਹੋਵੇ।
ਬਿਲਕੁਲ, ਦੇਖੋ ਜੀ, ਪਿਛਲੇ ਦਿਨਾਂ 'ਚ ਲਗਾਤਾਰ ਘਟਿਆ ਵਾਪਰਿਆ, ਗਵਰਨਰ ਪੰਜਾਬ ਅਤੇ ਮੁੱਖ ਮੰਤਰੀ ਪੰਜਾਬ ਇੱਕ ਦੂਜੇ ਦੇ ਆਹਮਣੇ ਸਾਹਮਣੇ ਲਗਾਤਾਰ ਦਿਖ ਰਹੇ ਆ। ਇਹ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋ ਰਿਹਾ ਕਿ ਗਵਰਨਰ ਇਸ ਤਰੀਕੇ ਦੇ ਨਾਲ ਕਮੈਂਟ ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਦੇ ਮੁੱਖ ਮੰਤਰੀ ਤੇ ਕਰ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਗਵਰਨਰ ਤੇ ਕਮੈਂਟ ਕਰਦੇ ਨੇ ਤੇ ਗਵਰਨਰ ਦੇ ਅਹੁਦੇ ਤੇ ਵੀ ਕਮੈਂਟ ਕਰਦੇ ਨੇ। ਤਾਂ ਇਹ ਪਹਿਲੀ ਵਾਰ ਹੋ ਰਿਹਾ ਇਸ ਤਰੀਕੇ ਨਾਲ ਕਿ ਆਹਮਣੇ ਸਾਹਮਣੇ ਪੰਜਾਬ ਦੇ ਗਵਰਨਰ ਤੇ ਪੰਜਾਬ ਦੇ ਮੁੱਖ ਮੰਤਰੀ ਦੇਖਦੇ ਨੇ। ਇਸ ਤੋਂ ਪਹਿਲਾਂ ਜੋ ਸਰਕਾਰਾਂ ਸੀਗੀਆਂ, ਉਹ ਲਗਾਤਾਰ ਗਵਰਨਰ ਪੰਜਾਬ ਦੇ ਨਾਲ ਰਾਬਤਾ ਕਾਇਮ ਕਰਕੇ ਰੱਖਦੀਆਂ ਸੀ। ਮੁੱਖ ਮੰਤਰੀ ਕਰਟਸੀ ਕਾਲ ਦੇ ਰੂਪ ਦੇ ਵਿੱਚ ਹਫ਼ਤੇ 2 ਹਫ਼ਤੇ ਦੇ ਵਿੱਚ ਇੱਕ ਵਾਰ ਗਵਰਨਰ ਕੋਲ ਜਾਂਦੇ ਸੀ, ਸਰਕਾਰ ਦੇ ਕੰਮਾਂ ਦਾ ਬਿਊਰਾ ਦਿੰਦੇ ਸੀ, ਸਾਂਝੀਆਂ ਕਰਦੇ ਸੀ ਗੱਲਬਾਤ। ਲੇਕਿਨ ਇਸ ਸਰਕਾਰ ਦੇ ਵਿੱਚ ਲਗਾਤਾਰ ਮੁੱਖ ਮੰਤਰੀ ਅਤੇ ਗਵਰਨਰ ਪੰਜਾਬ ਬਨਵਾਰੀ ਲਾਲ ਪੁਰੋਹਿਤ ਇੱਕ ਦੂਜੇ ਦੇ ਲਗਾਤਾਰ ਆਹਮਣੇ ਸਾਹਮਣੇ ਦੇਖਦੇ ਨੇ ਤੇ ਕਮੈਂਟ ਵੀ ਸਿੱਧੇ ਤੌਰ ਤੇ ਸਾਫ਼ ਤੌਰ ਤੇ ਕਰਦੇ ਨੇ। ਤਾਂ ਇਹਦੇ ਨਾਲ ਕਿਤੇ ਨਾ ਕਿਤੇ ਸੰਵਿਧਾਨਿਕ ਸੰਕਟ ਤਾਂ ਜ਼ਰੂਰ ਖੜਾ ਹੁੰਦਾ, ਕਿਉਂਕਿ ਜਿਹੜੀ ਹੁਣ ਅਗਲੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇਣ ਜਾ ਰਹੇ ਹਾਂ, ਤਾਂ ਉਹ ਜਾਣਕਾਰੀ ਇਹ ਹੈਗੀ ਕਿ ਗਵਰਨਰ ਹਾਊਸ ਦੇ ਵਿੱਚ ਕੀ ਕੀ ਮੰਥਨ ਚਿੰਤਨ ਹੋਏ ਇਸ ਨੂੰ ਲੈ ਕੇ। ਤਾਂ ਗਵਰਨਰ ਹਾਊਸ ਦੇ ਵਿੱਚ ਜੋ ਇਸ ਚੀਜ਼ ਨੂੰ ਲੈ ਕੇ ਚਿੰਤਨ ਮੰਥਨ ਹੋਇਆ, ਸੂਤਰਾਂ ਦੇ ਹਵਾਲੇ ਤੋਂ ਸਾਡੇ ਤੋਂ ਖਬਰ ਹੈਗੀ ਆ ਕਿ ਜੋ ਅਹੁਦੇ ਦੇ ਉੱਤੇ ਕਮੈਂਟ ਕੀਤਾ ਗਿਆ ਕਿ ਜਿਹੜੇ ਹੈਗੇ ਆ ਇਲੈਕਟਡ ਸਰਕਾਰ ਦੇ ਉੱਤੇ ਸਿਲੈਕਟਡ ਗਵਰਨਰ ਕਮੈਂਟ ਨਾ ਕਰਨ, ਜਿਹੜਾ ਹੈਗਾ ਇੰਟਰਫੇਅਰ ਨਾ ਕਰਨ, ਤਾਂ ਉਸ ਤੇ ਗਵਰਨਰ ਹਾਊਸ ਵਿੱਚ ਇਹ ਸੋਚਿਆ ਜਾ ਰਿਹਾ ਕਿ ਜੋ ਰਾਜ ਸਭਾ ਦੇ ਮੈਂਬਰ ਹੈਗੇ ਨੇ ਉਹ ਵੀ ਜਿਹੜੇ ਹੈਗੇ ਆ ਉਹ ਇਲੈਕਟਡ ਨਹੀਂ ਸਗੋਂ ਸਿਲੈਕਟਡ ਹੁੰਦੇ ਨੇ, ਕਿਸੇ ਵੱਲੋਂ ਨੋਮੀਨੇਟ ਕੀਤੇ ਜਾਂਦੇ ਨੇ, ਜਾਂ ਫਿਰ ਚੇਅਰਮੈਨ ਜਿਹੜੇ ਹੈਗੇ ਨੇ ਅਲੱਗ-ਅਲੱਗ ਕਮਿਸ਼ਨਾਂ ਦੇ ਜਾਂ ਫਿਰ ਬੋਰਡਾਂ ਦੇ, ਉਹ ਵੀ ਜਿਹੜਾ ਹੈਗਾ ਇਸ ਤਰ੍ਹਾਂ ਤਾਂ ਸੰਵਿਧਾਨਿਕ ਸੰਕਟ ਬਹੁਤ ਵੱਡਾ ਖੜਾ ਹੋ ਜਾਏਗਾ।
ਬਿਲਕੁਲ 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 ਠੀਕ ਹੈ,
ਜੋ ਵੀ ਲੋਕ ਨੋਮੀਨੇਟਡ ਨੇ ਉਹਨਾਂ ਤੇ ਜਿਹੜਾ ਹੈਗਾ ਕਮੈਂਟ ਜਿਹੜਾ ਹੈਗਾ ਉਹ ਕੀਤਾ ਜਾਏਗਾ, ਲੋਕਾਂ ਵੱਲੋਂ ਮੰਨਿਆ ਨਹੀਂ ਜਾਏਗਾ ਉਹਨਾਂ ਅਹੁਦਿਆਂ ਨੂੰ।
ਠੀਕ ਠੀਕ
ਤਾਂ ਇਸ ਤਰ੍ਹਾਂ ਸੇ ਗਵਰਨਰ ਹਾਊਸ ਵੀ ਮੰਥਨ ਕਰ ਰਿਹਾ, ਉਧਰ ਪੰਜਾਬ ਸਰਕਾਰ ਵੀ ਸੁਪਰੀਮ ਕੋਰਟ ਦਾ ਰੁਖ ਕਰਨ ਦੇ ਲਈ।
ਬਿਲਕੁਲ। ਵਾਕਈ ਜੋ ਇਮਤਿਹਾਨ ਵਾਲਾ ਸਮਾਂ ਹੀ ਦੱਸੇਗਾ ਕਿ ਆਖਰਕਾਰ ਪੰਜਾਬ ਦਾ ਵਿਧਾਨ ਸਭਾ ਦਾ ਬਜਟ ਇਜਲਾਸ ਕਦੋਂ ਸ਼ੁਰੂ ਹੁੰਦਾ ਹੈ, ਨਿਰਧਾਰਤ ਸਮੇਂ ਤੇ ਸ਼ੁਰੂ ਹੋ ਪਾਉਂਦਾ ਜਾਂ ਫਿਰ ਨਹੀਂ। ਬੇਹੱਦ ਸ਼ੁਕਰੀਆ ਫਿਲਹਾਲ ਰਵਿੰਦਰ ਇਸ ਸਾਰੀ ਖਬਰ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।